ਜੋ ਇਹਨਾਂ ਨੇ ਗੱਲ ਕੀਤੀ ਹੈ ਵੀ ਉਹ ਡਿਊਟੀ ਲੱਗੀ ਹੋਈ ਸੀਗੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰ ਕਰਦਾ ਕਿਉਂਕਿ ਉਹ ਇੰਨਾ ਬੇਅੰਤ ਹੈ, ਪਾਪੀ ਤੇ ਪਾਪੀ ਨੂੰ ਵੀ ਕਿਸੇ ਹੋਰ ਹੀ ਪਾਪ ਦੇ ਲਈ ਚੁਣ ਲੈਂਦਾ ਉਹ, ਤੇ ਉਹ ਸਾਡੀ ਸੇਵਾ ਲੱਗੀ। ਕਿਉਂਕਿ ਜਦੋਂ ਸਾਨੂੰ ਇੱਕ ਅਚਨਚੇਤ ਹੈ, ਕਈ ਵਾਰ ਫੋਨ ਆਉਂਦੇ, ਬਹੁਤ ਫੋਨ ਆਉਂਦੇ ਵੀ ਆਹ ਮੁੱਦਾ ਹੈ ਜੀ, ਇਹਦੇ ਤੇ ਆ ਕੇ ਕਵਰੇਜ ਕਰੋ, ਨਹੀਂ ਜਾਇਆ ਜਾਂਦਾ। ਇਹ ਇੱਕ ਵੀਰ ਮੈਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਇੱਕ ਬੰਦਾ ਉੱਥੇ ਵੀਹ ਸਾਲ ਤੋਂ ਲੁੱਟ ਹੋ ਰਹੀ ਤੇ ਹੁਣ ਜਿਹੜਾ ਬੰਦਾ ਕਾਊਂਟਰ ਤੇ ਖੜਦਾ ਉਹ ਸਾਬਤ ਸੂਰਤ ਹੈ, ਦਾੜਾ ਪ੍ਰਕਾਸ਼ ਹੈ, ਤੇ ਮਨ ਨੂੰ ਬੜੀ ਠੇਸ ਪੁੱਜੀ। ਇਹ ਗੁਰੂ ਨੇ ਆਪ ਹੀ ਤੋਰ ਲਿਆ। ਮੈਂ ਕਿਹਾ ਚੱਲਦੇ ਆ ਜੀ, ਚਲੋ। ਇਹ ਪਰਮਾਤਮਾ ਦੇ ਭਾਣੇ 'ਚ ਗਏ। ਜੇ ਉੱਥੇ ਧੰਨਵਾਦ ਆ ਉਹਨਾਂ ਪੱਤਰਕਾਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਵੀ ਪੀਲਾ ਕਾਰਡ ਚੈੱਕ ਕਰ ਲਿਓ ਇਹਦਾ। ਆ ਗਿਆ ਮੈਂ ਦੇਣ ਬਾਈ ਜੀ, ਉਹ ਆਏ ਨਹੀਂ ਮੇਰਾ ਖਿਆਲ ਉਹ। ਜੇ ਉਹ ਕਿਤੇ ਇਹਨੂੰ ਵੀਰ ਨੂੰ ਨਾ ਕਹਿੰਦੇ ਪੀਲਾ ਕਾਰਡ, ਫਿਰ ਮੈਂ ਉਹ ਗਾਹਕ ਦੇ ਜਿਹਨੇ ਇੱਕ ਸੌ ਚਾਲੀ ਦੇ ਇੱਕ ਸੌ ਸਾਢੇ ਸੱਤ ਸੌ ਲਏ ਸੀ ਉਹਦੀ ਮੈਂ ਲੈ ਲੈਣਾ ਸੀ ਜੀ ਵਰਸ਼ਨ, ਤੇ ਇੱਕ ਇਹਨਾਂ ਦਾ ਲੈ ਲੈਣਾ ਸੀਗਾ ਜੀ। ਉਹ ਖਬਰ ਚੱਲ ਜਾਣੀ ਸੀ, ਉਹਦਾ ਫਿਰ ਕਮੈਂਟਾਂ ਦੇ ਵਿੱਚ ਮਾੜਾ ਮੋਟਾ ਹੁੰਦਾ ਹੁੰਦਾ। ਪਰ ਜਿਹੜਾ ਉਹ ਪੀਲਾ ਕਾਰਡ ਚੈੱਕ ਕਰਨ ਵਾਲਾ ਕੰਮ ਕਰ ਲਿਆ, ਉਹ ਗੁਰੂ ਸਾਹਿਬ ਨੇ ਹੀ ਵਿੱਧ ਬਣਾਈ ਹੋਈ ਸੀ ਬਾਈ ਜੀ। ਸਾਰਾ ਕੁਝ ਪਰਮਾਤਮਾ ਦੇ ਭਾਣੇ ਨੂੰ ਮੈਂ ਵੇਖ ਰਿਹਾ ਸੀਗਾ, ਹੁਣ ਤੱਕ ਮੈਂ ਦੇਖ ਰਿਹਾ ਉਸ ਚੀਜ਼ ਨੂੰ ਵੀ ਕਿਵੇਂ ਗੁਰੂ ਸਾਹਿਬ ਨੇ ਉਹ ਕੰਮ ਕੀਤਾ, ਕਰਵਾਇਆ। ਵੀਹ ਸਾਲ ਤੋਂ ਠੱਗੀ, ਤੇ ਫਿਰ ਉਹ ਕਹਿੰਦੇ ਜੀ ਗੁੰਡੇ ਵੀ ਪਾਲੇ ਹੋਏ ਸੀ ਕੁਛ, ਕਿਉਂਕਿ ਪੰਜਾਹ ਸੱਠ ਬੰਦੇ ਤਾਂ ਸਾਡੇ ਕੋਲ ਵੀ ਗੱਡੀ ਘੇਰ ਲਈ ਉਹਨਾਂ ਨੇ, ਗੱਡੀ ਘੇਰੀ, ਵੀਡੀਓ ਬਣਾਉਣ ਲੱਗ ਗਏ, ਬਹੁਤ ਕੁਝ ਹੋਇਆ ਉੱਥੇ। ਪਰ ਪਰਮਾਤਮਾ ਦੀ ਕਿਰਪਾ, ਜਦੋਂ ਵਾਹਿਗੁਰੂ ਨੇ ਆਪ ਮਿਹਰ ਕਰਕੇ ਭੇਜਿਆ ਹੁੰਦਾ, ਫਿਰ ਬਚਾਉਣ ਵਾਲਾ ਵੀ ਮਾਲਕ ਹੀ ਹੁੰਦਾ। ਸੱਠ ਬੰਦੇ ਇੱਕ ਪਾਸੇ ਹੋਣ, ਚਾਰ ਬੰਦੇ ਇੱਕ ਪਾਸੇ ਹੋਣ, ਪੰਜ, ਤੇ ਉਹਨਾਂ ਤੇ ਹਮਲਾ ਵੀ ਨਹੀਂ, ਹੱਥ ਵੀ ਨਹੀਂ ਆਏ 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 ਕਹਿੰਦੇ ਟੱਚ ਆ ਮੇਰੇ ਕੇਸ ਨੂੰ ਜੀ, ਆ ਵੀ ਨਹੀਂ ਕਰਨ ਦਿੱਤਾ ਵਾਹਿਗੁਰੂ ਨੇ। ਤੇ ਉਹ ਮਾਲਕ ਦਾ ਭਾਣਾ ਸੀ ਜੀ, ਪਰਮਾਤਮਾ ਦਾ। ਤੇ ਰਹੀ ਗੱਲ ਉਸ ਤੋਂ ਬਾਅਦ ਦੀ ਘਟਨਾ ਦੀ, ਮੈਨੂੰ ਲਗਾਤਾਰ ਫੋਨ ਆਏ ਵੀ ਦੱਸੋ ਜੀ ਹੁਣ ਧਾਰਾਵਾਂ ਲਵਾਓ, ਕਿਹੜੀਆਂ ਲਾਉਣੀਆਂ ਇਹਨਾਂ ਦੇ ਉੱਤੇ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜਾ, ਉਸ ਪਰਿਵਾਰ ਦੇ ਨਾਲ ਜੇ ਰੱਤੀ ਜਿੰਨਾ ਵੀ ਮੇਰੇ ਅੰਦਰ ਨਫ਼ਰਤ, ਗੁੱਸਾ ਕੁਝ ਵੀ ਹੋਇਆ, ਮੈਂ ਦੇਣਦਾਰ ਹਾਂ। ਮੇਰਾ ਸਿਰਫ ਨਿੱਜੀ ਇੰਨਾ ਕੁ ਆ, ਮੇਰਾ ਜਿਹੜਾ ਪਰਸਨਲ ਫੋਨ ਸੀ ਉਹ ਚੋਰੀ ਹੋ ਗਿਆ। ਇਸ ਤੋਂ ਇਲਾਵਾ ਮੇਰਾ ਨਿੱਜੀ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ੍ਹਨ ਦੀ ਗੱਲ ਅੱਜ ਹੋਈ ਹੈ, ਤਾਂ ਇਹ ਮੈਂ ਵੀ ਇਸ ਗੱਲ ਨੂੰ ਤੁਹਾਡੇ ਅੱਗੇ ਰੱਖਦਾ ਵੀ ਮੈਂ ਇੱਕ ਪਰਸੈਂਟ ਵੀ, ਜਿਵੇਂ ਵੀਰ ਜੀ ਨੇ ਬਖਸ਼ਿਸ਼ ਵਾਲੀ ਕਹਾਣੀ ਸੁਣਾਈ ਹੈ ਨਾ, ਭਾਂਡਿਆਂ ਵਾਲੀ, ਭਾਂਡੇ ਚੋਰ ਦੀ, ਗੁਰੂ ਪਾਤਸ਼ਾਹ ਜੀ ਨੇ ਉਹੋ ਜਿਹਾ ਹੀ ਦਿਲ ਦਿੱਤਾ ਹੋਇਆ ਮੈਨੂੰ। ਜੇ ਤਾਂ ਮੇਰੇ ਕੋਈ ਕੇਸਾਂ ਦੀ ਬੇਅਦਬੀ ਜਾਂ ਕੁਝ ਹੁੰਦੀ, ਫਿਰ ਤਾਂ ਮੈਂ ਉੱਥੇ ਖਿਲਾਰੇ ਪਾਉਂਦਾ, ਕਿਉਂਕਿ ਉਹ ਉਹ ਬਖਸ਼ਣ ਨੂੰ ਨਹੀਂ ਗਿਆ ਗੁਰੂ ਸਾਹਿਬ ਨੇ।
ਪਰ ਹੁਣ ਪਾਣੀ ਤੋਂ ਵੀ ਠੰਡੇ ਦਿੱਤੇ ਹੋਏ ਆ ਹਿਰਦੇ ਗੁਰੂ ਨੇ। ਇੱਕ ਸ਼ਬਦ ਆ, ਗੁਰੂ ਸਾਹਿਬ ਦਾ ਸ਼ਬਦ ਹੈ, ਪ੍ਰਭ ਪਾਸ ਜਨ ਕੀ ਅਰਦਾਸ, ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈਏ। ਤੁਕ ਪੜਨ ਦੇ ਲਈ ਬਹੁਤ ਵੱਡਾ ਜਿਗਰਾ ਚਾਹੀਦਾ, ਉਹ ਜਿਗਰਾ ਵੀ ਨਹੀਂ ਹੈਗਾ ਬਾਈ ਜੀ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ, ਉਹ ਉਹ ਜਿਗਰਾ ਨਹੀਂ ਹੈਗਾ। ਅਸੀਂ ਤਾਂ ਗੁਰੂ ਅੱਗੇ ਕਹਿੰਦੇ ਵੀ ਵਾਹਿਗੁਰੂ ਸਮੱਤ ਬਖਸ਼ਣੀ। ਉਹ ਕਿੰਨੇ ਤੋਂ ਕਿੰਨਾ ਪਾਪੀ ਸਾਡੇ ਖਿਲਾਫ ਬੋਲਣ ਵਾਲਾ ਕਿਉਂ ਨਾ ਹੋਵੇ, ਅਸੀਂ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਹਾਂ। ਤੇ ਗਰੀਬ ਦੇ ਨਾਲ ਹੋ ਰਹੇ ਧੱਕੇ ਦੇ ਲਈ ਬਾਈ ਜੀ, ਗਰੀਬ ਦੇ ਨਾਲ ਸੰਗਤ ਜੀ ਜਿੱਥੇ ਧੱਕਾ ਹੋ ਰਿਹਾ ਸੀਗਾ, ਉੱਥੇ ਗੁਰੂ ਨੇ ਆਪ ਲੈ ਕੇ ਗਏ। ਗੁਰੂ ਸਾਹਿਬ ਉਹਦੇ ਹੁਕਮ ਦੇ ਵਿੱਚ ਗਏ। ਜੋ ਕੁਝ ਹੋਇਆ ਮੈਨੂੰ ਕੁਝ ਨਹੀਂ ਪਤਾ ਜੀ, ਮੈਂ ਉੱਥੇ ਕੀ ਬੋਲੀ ਗਿਆ, ਕੀ ਨਹੀਂ ਬੋਲਿਆ, ਕਿਵੇਂ ਵਿੱਧ ਬਣੀ ਗਈ। ਉਹਦਾ ਨਤੀਜਾ ਇਹ ਆ ਵੀ ਅੱਜ ਉਹ ਪਰਿਵਾਰ ਕਹਿੰਦਾ ਵੀ ਸਾਡੀ ਇੱਜ਼ਤ ਦਾ ਸਵਾਲ ਹੈ, ਕਿਉਂਕਿ ਮੈਂ ਵੀ ਇਹ ਮੰਨਦਾ ਵੀ ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਜਗਦੀਪ ਸਿੰਘ ਇਹ ਕਹੇ ਵੀ ਹੇ ਵਾਹਿਗੁਰੂ, ਲੋਕ ਤਾਂ ਮੈਨੂੰ ਥਲੀ ਸਾਹਿਬ ਕਹਿੰਦੇ ਆ, ਪਰ ਮੈਂ ਹੈ ਕੁੱਤਾ ਹੀ। ਹਰ ਜਿਉ ਨਿਮਾਣਿਆ ਤੂੰ ਮਾਣ ਇੱਕ ਸ਼ਬਦ ਆਉਂਦਾ, ਉਹਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਕਰਮ ਨਾ ਜਾਣਾ ਧਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਕਰਮ ਨਾ ਜਾਣਾ ਧਰਮ ਨਾ ਜਾਣਾ, ਇਸ ਤਰ੍ਹਾਂ ਦੀ ਕੋਈ ਪੰਕਤੀ ਹੁੰਦੀ ਹੈ, ਮਤਲਬ ਕਿ ਲੋਭੀ ਮਾਇਆ ਧਾਰੀ, ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ ਤੁਮਾਰੀ।
ਸਾਰ ਨਾ।
ਕਰਮ ਨਹੀਂ ਜਾਣਦਾ, ਮੈਂ ਇਹ ਅਰਦਾਸ ਕਰਦਾ ਵਾਹਿਗੁਰੂ ਮੈਂ ਤਾਂ ਕਰਮ ਨਹੀਂ ਜਾਣਦਾ, ਧਰਮ ਨਹੀਂ ਜਾਣਦਾ, ਮਾਇਆ ਦੇ ਲੋਭ ਨੇ ਮੈਨੂੰ ਹੋਇਓ। ਪਰ ਵੀ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੇ ਉਹਨਾਂ ਨੂੰ ਕਰਕੇ ਤੇ ਦੂਜਾ ਕੈਮਰੇ ਵਾਲਾ ਸੀਨ ਕੀਤਾ ਜਾ ਸਕਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦੇ। ਤੇ ਇਹ ਵੀ ਨਾ ਹੋਵੇ ਜੀ ਵੀ ਜੇ ਉਹ ਅੱਜ ਤੋਂ ਬਾਅਦ ਸੁਧਰਦਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਕਦੇ ਟੌਰਚਰ ਕਰਨ ਦੀ ਕੋਸ਼ਿਸ਼ ਕਰੀਏ। ਅਸੀਂ ਵੀ ਗੁਰੂ ਦੇ ਸਿੱਖ ਹਾਂ ਸਾਰੇ ਹੀ।